ਕਈ ਕਈ ਕਿਲੋਮੀਟਰ ਤੱਕ ਜਾਮ ਨੇ ਜਿਹੜੇ ਹਰ ਵਰਗ ਸੜਕ ਉੱਤੇ ਆ ਗਿਆ। ਸੋ ਇਹ ਬਦਲਾਅ ਹੈ ਕਿ ਹਰ ਵਰਗ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀ ਦੀ ਰਾਖੀ ਕਰੇ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ।
ਪਹਿਲੇ ਬੋਲ ਤੇ ਆਏ ਨੇ ਵੀਰੇ, ਸਾਰੇ ਚਾਹੁੰਦੇ ਨੇ ਵੀ ਹੁਣ ਆਪਣੇ ਅਕਾਲੀ ਦਲ ਆਵੇ, ਸਾਰਿਆਂ ਦਾ ਪੂਰਾ ਭਰਵਾਂ ਹੰਗਾਰਾ। ਅਕਾਲੀ ਲੀਡਰਾਂ ਵੱਲੋਂ ਪਿੱਛੋਂ ਪਿੰਡਾਂ 'ਚ ਬਹੁਤ ਕਿਸਾਨ ਪਹੁੰਚੇ ਨੇ ਟਰੈਕਟਰ ਲੈ ਕੇ ਵੀਰੇ, ਟਰੈਕਟਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਬਹੁਤ ਵਧੀਆ ਹੁੰਗਾਰਾ ਹੈ, ਬਹੁਤ ਸਫਲ ਹੋਏਗਾ ਪੂਰਾ ਪੰਜਾਬ ਬਚਾਓ ਯਾਤਰਾ।
ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਪ੍ਰਧਾਨ ਵੱਲੋਂ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਰੈਲੀ ਕੱਢੀ ਗਈ ਹੈ। ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ। ਇਸ ਟਾਈਮ ਪੂਰੇ ਜੋਰਾਂ ਸ਼ੋਰਾਂ ਤੇ ਯਾਤਰਾ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਯਾਤਰਾ ਕੱਢੀ ਜਾ ਰਹੀ ਹੈ, ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਲੋਕਾਂ ਦਾ ਇਕੱਠ ਹੁੰਮ ਹੁਮਾ ਕੇ ਦਿਖਾਈ ਦੇ ਰਿਹਾ ਹੈ, ਲੋਕਾਂ ਦਾ ਉਤਸ਼ਾਹ ਦਿਖਾਈ ਦੇ ਰਿਹਾ ਹੈ। ਲੋਕ ਆਪ ਮੁਹਾਰੇ ਇਕੱਠ ਦੇ ਵਿੱਚ ਆਏ ਹੋਏ ਨੇ ਅਤੇ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਉਹਨਾਂ ਤੋਂ ਲੋਕ ਨਾਰਾਜ਼ ਨੇ ਅਤੇ ਅਕਾਲੀ ਦਲ ਫੇਰ ਤੋਂ ਉੱਠਦਾ ਦਿਖਾਈ ਦੇ ਰਿਹਾ। ਅਕਾਲੀ ਦਲ ਦੇ ਵਿੱਚ ਦੁਬਾਰਾ ਫੇਰ ਤੋਂ ਜੋਸ਼ ਦਿਖਾਈ ਦੇ ਰਿਹਾ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਜਿਹੜੀ ਹੁਣ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਜੀ, ਉਹਦਾ ਅਸਰ ਕਿੰਨਾ ਕੁ ਹੈ ਜੀ ਹੁਣ?
ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤ ਦੇ ਵਿੱਚ, ਕਿਉਂਕਿ ਅੱਜ ਦਾ ਹਾਲਾਤ ਇਹ ਹੋਏ ਪਏ ਨੇ ਪੰਜਾਬ ਦੇ ਵਿੱਚ, ਲੁੱਟ ਖੋਹ, ਵਪਾਰ ਖਤਮ ਹੋ ਰਿਹਾ, ਕਿਸਾਨੀ ਵੱਲ ਕਿਸੇ ਦਾ ਧਿਆਨ ਨਹੀਂ, ਸਾਰੀਆਂ ਦੂਜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਨਿਰਧੜਕ ਜਰਨੈਲ, ਉਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਜਿਹੜੀ ਪੰਜਾਬੀ ਦੀ ਗੱਲ ਕਰ ਰਹੀ ਆ। ਸਾਰਾ ਪੰਜਾਬ ਦੇ ਲੋਕਾਂ ਦੀ ਪੂਰੀ ਹਮਦਰਦੀ, ਜਿਹੜੀ 2 ਸਾਲ ਪਹਿਲਾਂ ਲੋਕਾਂ ਨੇ ਆਮ ਆਦਮੀ ਨੂੰ ਵੋਟਾਂ ਪਾਈਆਂ ਸੀ, ਉਹਨਾਂ ਦੇ ਲਾਰਿਆਂ ਨੂੰ, ਝੂਠੇ ਨਾਟਕਾਂ ਲੋਕ ਸਮਝ ਚੁੱਕੇ ਨੇ। ਹੁਣ ਬਹੁਤ ਉਤਸ਼ਾਹ ਲੋਕਾਂ, ਸਾਰੀ ਸੰਗਤ ਦਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਨੂੰ ਦਿਖਾਉਂਦੇ ਰਹਾਂਗੇ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਤੇ ਜਿਹੜਾ ਯੂਥ। ਸਤਿ ਸ਼੍ਰੀ ਅਕਾਲ ਬਾਈ ਜੀ। ਪੰਜਾਬ ਵਿੱਚ ਬਚਾਓ ਯਾਤਰਾ ਚੱਲ ਰਹੀ ਹੈ, ਕਿਵੇਂ ਜੋਸ਼ ਕਿਵੇਂ ਆ?
ਪੂਰਾ ਜੋਸ਼ ਹੈ ਵੀਰੇ, ਨੌਜਵਾਨ ਪੂਰੇ ਹੁੰਮ ਹੁਮਾ ਕੇ ਪਹੁੰਚੇ ਨੇ, ਪਹਿਲੇ ਬੋਲ ਤੇ ਆਏ ਨੇ ਵੀਰੇ, ਸਾਰੇ ਚਾਹੁੰਦੇ ਨੇ ਵੀ ਹੁਣ ਆਪਣੇ ਅਕਾਲੀ ਦਲ ਆਵੇ, ਸਾਰਿਆਂ ਦਾ ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਆਪਾਂ ਨੂੰ।
ਤੇ ਅੱਗੇ ਹੁਣ ਕਿੰਨਾ ਇਕੱਠ ਹੈ ਪਿੱਛੇ?
ਵੀਰੇ ਬਹੁਤ ਇਕੱਠ ਹੈ, ਸਟੂਡੈਂਟਸ ਵੱਲੋਂ ਵੀ ਬਹੁਤ, ਜਿਹੜੀ ਯੂਨੀਅਨ ਹੈ ਇਹਨਾਂ ਦੀ, ਅਕਾਲੀ ਲੀਡਰਾਂ ਵੱਲੋਂ ਪਿੱਛੋਂ ਪਿੰਡਾਂ 'ਚ ਬਹੁਤ ਕਿਸਾਨ ਪਹੁੰਚੇ ਨੇ ਟਰੈਕਟਰ ਲੈ ਕੇ ਵੀਰੇ, ਟਰੈਕਟਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਹਾਂਜੀ।
ਅੱਗੇ ਰਮਨ ਨਾਲ ਗੱਲਬਾਤ ਕਰਾਂਗੇ, ਸਾਡੇ ਯੂਥ ਆਗੂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਅੱਗੇ ਪੰਜਾਬ ਬਚਾਓ ਯਾਤਰਾ, ਕਿੰਨਾ ਕੁ ਹੁੰਗਾਰਾ ਹੈ?
ਬਹੁਤ ਵਧੀਆ ਹੁੰਗਾਰਾ ਹੈ, ਬਹੁਤ ਸਫਲ ਹੋਏਗਾ ਪੂਰਾ ਪੰਜਾਬ ਬਚਾਓ ਯਾਤਰਾ।
ਅੱਛਾ ਜੀ।
ਹਾਂਜੀ।
ਤੇ ਹੁਣ ਅੱਗੇ ਕੀ ਰਣਨੀਤੀ ਹੈ, ਅੱਗੇ ਕਿੱਥੇ ਕੁ ਜਾ ਕੇ ਖਤਮ ਹੋਏਗੀ?
ਇਹ ਆਪਣੀ ਭਦੋਸ਼ੀ ਕਲਾਂ ਜਾ ਕੇ ਖਤਮ ਹੋਏਗੀ ਆਪਣੀ।
ਅੱਛਾ ਜੀ,
ਅੱਗੋਂ ਰਾਜੂ ਖੰਨਾ ਸਾਹਿਬ ਸਾਂਭਣਗੇ ਅੱਗੋਂ।
ਠੀਕ ਹੈ। ਤੇ ਕਹਿੰਦੇ ਰਾਜੂ ਖੰਨਾ ਸਾਹਿਬ ਅਗਵਾਈ ਕਰਨਗੇ ਤੇ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਰਹਾਂਗੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦਿਖਾਈ ਦੇ ਰਹੇ ਨੇ, ਉਹਨਾਂ ਨਾਲ ਚੀਮਾ ਸਾਹਿਬ ਤੇ ਸਰਬਜੀਤ ਝਿੰਜਰ ਵੀ ਦਿਖਾਈ ਦੇ ਰਹੇ ਨੇ। ਤੇ ਪੂਰਾ ਜਿਹੜਾ ਸਮੁੱਚੀ ਲੀਡਰਸ਼ਿਪ ਹੈ ਅਕਾਲੀ ਦਲ ਦੀ, ਅਕਾਲੀ ਦਲ ਫਤਿਹਗੜ੍ਹ ਸਾਹਿਬ ਦੀ ਸਮੁੱਚੀ ਲੀਡਰਸ਼ਿਪ ਨਾਲ ਮੌਜੂਦ ਹੈ। ਸਭ ਗੁੱਸੇ ਗਿੱਲੇ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੋਇਆ ਵਾ, ਇਕਮੁੱਠ ਹੋਇਆ ਵਾ ਤੇ ਸਾਰੇ ਪੰਜਾਬ ਬਚਾਓ ਯਾਤਰਾ ਨੂੰ ਸੰਪੂਰਨ ਕਰਨ ਦੇ ਵਿੱਚ ਲੱਗੇ ਹੋਏ ਨੇ ਅਤੇ ਝਿੰਜਰ ਸਾਹਿਬ ਕਰ ਰਹੇ ਨੇ ਗੱਲਬਾਤ।
ਕੀ ਹਾਲ ਹੈ ਜੀ?
ਪੰਜਾਬ ਬਚਾਓ ਯਾਤਰਾ ਕਿਵੇਂ ਚੱਲ ਰਹੀ ਹੈ?
ਬੱਲੇ ਬੱਲੇ, ਧੰਨ ਧੰਨ, ਬਹੁਤ ਕੋਟਾਨ ਕੋਟਾਨ ਧੰਨਵਾਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ। ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅੱਜ ਦੀ ਯਾਤਰਾ ਲਈ ਤੁਰੇ ਨੇ। ਸੋ ਮੈਂ ਸਮਝਦਾ ਕਿ ਜਦੋਂ ਦਾ ਗੁਰਦੁਆਰਾ ਸਾਹਿਬ ਤੋਂ ਤੁਰੇ ਆ, ਕਈ ਕਈ ਕਿਲੋਮੀਟਰ ਤੱਕ ਜਾਮ ਨੇ ਜਿਹੜੇ, ਹਰ ਵਰਗ ਸੜਕ ਉੱਤੇ ਆ ਗਿਆ, ਹਰ ਵਰਗ ਸੜਕ ਉੱਤੇ। ਸੋ ਇਹ ਬਦਲਾਅ ਹੈ ਕਿ ਹਰ ਵਰਗ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀ ਦੀ ਰਾਖੀ ਕਰੇ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ।
ਧੰਨਵਾਦ ਜੀ, ਧੰਨਵਾਦ।